ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਨਗਰ ਨਿਗਮ ਤੇ ਨਗਰ ਪੰਚਾਇਤਾਂ ਦੀਆਂ ਜੋ ਚੋਣਾਂ ਹੋਣੀਆਂ ਸਨ, ਆਖਿਰਕਾਰ ਉਹ ਅੱਜ ਹੋ ਨਿਬੜੀਆਂ ਤੇ ਹੁਣ ਰਿਜ਼ਲਟ ਆਉਣੇ ਸ਼ੁਰੂ ਹੋ ਚੁੱਕੇ ਨੇ। ਪੂਰੇ ਪੰਜਾਬ ਦੇ ਵਿੱਚ ਗਹਿਮਾ ਗਹਿਮੀ ਸ਼ੁਰੂ ਹੋ ਗਈ ਹੈ। ਸਭ ਤੋਂ ਖਾਸ ਗੱਲ ਇਹ ਹੈ ਕਿ ਜਿਹੜੇ ਉਮੀਦਵਾਰ ਚੋਣ ਮੈਦਾਨ ਵਿੱਚ ਸਨ, ਉਹਨਾਂ ਦੇ ਸਮਰਥਕ ਕਾਊਂਟਿੰਗ ਸੈਂਟਰਾਂ ਦੇ ਬਾਹਰ ਪਹੁੰਚਣੇ ਸ਼ੁਰੂ ਹੋ ਗਏ ਨੇ। ਇਸੇ ਦੇ ਵਿਚਾਲੇ ਕਈ ਥਾਵਾਂ ਤੇ ਝੜਪ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਤੋਂ। ਬਠਿੰਡਾ ਦੇ ਵਿੱਚ ਇਲਜ਼ਾਮ ਲੱਗੇ ਨੇ ਕਿ ਜੋ aam aadmi party ਦੀ ਐਮਐਲਏ ਹੈ, ਉਹਨਾਂ ਦੇ ਜੋ ਸਮਰਥਕ ਨੇ, ਉਹਨਾਂ ਨੇ ਧੱਕਾ ਮੁੱਕੀ ਕੀਤੀ ਤੇ ਉਸ ਸਮੇਂ ਲੜਾਈ ਝਗੜਾ ਵੀ ਹੋ ਗਿਆ ਤੇ ਕਿਸੇ ਤਰ੍ਹਾਂ ਉਹਨਾਂ ਨੂੰ ਕਾਬੂ ਕੀਤਾ ਗਿਆ। ਤਸਵੀਰ ਤੁਸੀਂ ਦੇਖ ਰਹੇ ਹੋ ਬਠਿੰਡਾ ਦੀ। ਬਠਿੰਡੇ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ aam aadmi party ਦਾ ਜੋ ਐਮਐਲਏ ਹੈ, ਉਸ ਦੇ ਜੋ ਸਮਰਥਕ ਨੇ, ਉਹਨਾਂ ਨੇ ਗੁੰਡਾਗਰਦੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੂੰ ਬੜੀ ਮੁਸ਼ਕਿਲ ਨਾਲ ਉਹਨਾਂ ਨੂੰ ਕਾਬੂ ਕਰਨਾ ਪਿਆ। ਪਰ ਫਿਰ ਵੀ ਇੱਥੇ ਕਈ ਲੋਕਾਂ ਨੂੰ ਸੱਟਾਂ ਆਈਆਂ ਤੇ ਉਸ ਤੋਂ ਬਾਅਦ ਕਿਉਂਕਿ ਜਿਵੇਂ ਹੀ ਵੋਟਿੰਗ ਖਤਮ ਹੋਈ, ਵੋਟਿੰਗ ਖਤਮ ਹੋਣ ਤੋਂ ਬਾਅਦ ਜਿਹੜੇ ਜਿਹੜੇ ਵੋਟਿੰਗ ਸੈਂਟਰਾਂ ਦੇ ਉੱਪਰ ਵੋਟਿੰਗ ਹੋਈ ਸੀ, ਉਸ ਤੋਂ ਬਾਅਦ ਉੱਥੇ ਤਾਲੇ ਲੱਗ ਗਏ, ਕਿਉਂਕਿ ਅੰਦਰ ਉਸ ਤੋਂ ਬਾਅਦ ਕੋਈ ਨਹੀਂ ਜਾ ਸਕਦਾ ਸੀ। ਇਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ ਤੇ ਜੋ aam aadmi party ਦੇ ਐਮਐਲਏ ਨੇ, ਉਹਨਾਂ ਦੇ ਜੋ ਸਮਰਥਕ ਨੇ, ਉਹ ਪਹੁੰਚਣੇ ਸ਼ੁਰੂ ਹੋ ਗਏ ਤੇ ਇੱਥੇ ਲੜਾਈ ਝਗੜਾ ਸ਼ੁਰੂ ਹੋ ਗਿਆ। ਸਿੱਧੀ ਤਸਵੀਰ ਤੁਸੀਂ ਦੇਖ ਰਹੇ ਹੋ ਬਠਿੰਡਾ ਦੀ। ਕਾਊਂਟਿੰਗ ਸੈਂਟਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਭੀੜ ਲੱਗੀ ਹੋਈ ਹੈ, ਕਿਉਂਕਿ ਕਾਊਂਟਿੰਗ ਹੁਣ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਕਈ ਥਾਵਾਂ ਤੋਂ ਤਾਂ ਜੇਤੂਆਂ ਦੇ ਨਾਮ ਵੀ ਆਉਣੇ ਸ਼ੁਰੂ ਹੋ ਗਏ ਨੇ ਕਿ ਕਿਹੜੀ ਨਗਰ ਪੰਚਾਇਤ ਤੇ ਕਿਹੜੇ ਨਗਰ ਨਿਗਮ ਦੇ ਵਿੱਚ ਕਿਸ ਦਾ ਕਬਜ਼ਾ ਹੋ ਰਿਹਾ ਹੈ। ਇੱਕ ਇੱਕ ਕਰਕੇ ਵਾਰਡਾਂ ਦੇ ਜੋ ਨਤੀਜੇ ਨੇ, ਉਹ ਆਉਣੇ ਸ਼ੁਰੂ ਹੋ ਗਏ ਨੇ। ਤਾਂ ਇਸ ਸਮੇਂ ਲਾਜ਼ਮੀ ਵੀ ਕਈ ਲੋਕ ਇਹ ਵੀ ਇਲਜ਼ਾਮ ਲਾਉਣਗੇ ਕਿ ਕਾਊਂਟਿੰਗ ਸਹੀ ਨਹੀਂ ਹੋਈ ਜਾਂ ਧਾਂਦਲੀ ਹੋਈ ਹੈ, ਸਾਰੀ ਚੀਜ਼ਾਂ ਲੱਗੇਗੀ, ਇਲਜ਼ਾਮ ਲਗਾਏ ਜਾਣਗੇ। ਤੇ ਬਠਿੰਡਾ ਦੀ ਤਸਵੀਰ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀਆਂ ਵੀ ਤਸਵੀਰਾਂ ਨੇ, ਜਿਵੇਂ ਕਿ ਜਲੰਧਰ, ਪਟਿਆਲਾ, ਇਸ ਤੋਂ ਇਲਾਵਾ ਅੰਮ੍ਰਿਤਸਰ, ਕਈ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਾਊਂਟਿੰਗ ਸੈਂਟਰਾਂ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਭੀੜ ਪਹੁੰਚ ਚੁੱਕੀ ਹੈ ਔਰ ਇਸ ਭੀੜ ਨੂੰ ਕਾਬੂ ਕਰਨਾ ਪੁਲਿਸ ਦੇ ਲਈ ਇੱਕ ਚੈਲੰਜ ਬਣਿਆ ਹੋਇਆ ਹੈ। ਜਲੰਧਰ ਤੇ ਬਠਿੰਡਾ ਦੀ ਤਸਵੀਰ ਤੁਸੀਂ ਦੋਵੇਂ ਦੇਖ ਰਹੇ ਹੋ ਤਸਵੀਰਾਂ। ਲੁਧਿਆਣਾ ਤੇ ਜਲੰਧਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ। ਕਾਊਂਟਿੰਗ ਸੈਂਟਰ ਹੁਣ ਕਿਉਂਕਿ ਜੋ ਪੋਲਿੰਗ ਬੂਥ ਸੀ, ਉਹਨਾਂ ਦੇ ਥਾਂ ਜਿੱਥੇ ਵੋਟਿੰਗ ਹੋਈ ਸੀ, ਉਸੇ ਥਾਂ ਤੇ ਹੀ ਕਾਊਂਟਿੰਗ ਹੋ ਰਹੀ ਹੈ ਤੇ ਇਸ ਤੋਂ ਬਾਅਦ ਬਾਹਰ ਜੋ ਸਮਰਥਕ ਪਹੁੰਚ ਰਹੇ ਨੇ ਵੱਖ-ਵੱਖ ਪਾਰਟੀਆਂ, ਕਿਉਂਕਿ ਪਹਿਲਾਂ ਉਮੀਦਵਾਰ ਪਹੁੰਚ ਰਹੇ ਸੀ, ਹੁਣ ਉਮੀਦਵਾਰਾਂ ਦੇ ਸਮਰਥਕ ਨੇ। ਮੰਨ ਕੇ ਚੱਲੋ ਕਿ ਇੱਕ ਥਾਂ ਤੇ ਕਈ ਉਮੀਦਵਾਰ ਨੇ, ਜਦੋਂ ਉਹਨਾਂ ਦੇ ਸਮਰਥਕ ਪਹੁੰਚਣਗੇ ਤਾਂ ਭੀੜ ਹੋਏਗੀ ਹੀ ਹੋਏਗੀ ਤੇ ਉਹਨਾਂ ਨੂੰ ਕਾਬੂ ਕਰਨਾ ਮੁਸ਼ਕਿਲ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ 4 ਵਜੇ, ਸਵੇਰੇ 7 ਵਜੇ ਤੋਂ ਵੋਟਿੰਗ ਸ਼ੁਰੂ ਹੋਈ ਸੀ, 4 ਵਜੇ ਵੋਟਿੰਗ ਦਾ ਆਖਰੀ ਸਮਾਂ ਸੀ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਕਾਊਂਟਿੰਗ ਸ਼ੁਰੂ ਹੋ ਜਾਣੀ ਸੀ, ਕਿਉਂਕਿ ਅੱਜ ਦੇ ਦਿਨ ਹੀ ਰਿਜ਼ਲਟ ਵੀ ਆਉਣਾ ਸੀ। ਤਾਂ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਨੇ। ਬਠਿੰਡਾ ਹੋਇਆ, ਜਲੰਧਰ ਹੋਇਆ, ਪਟਿਆਲਾ ਹੋਇਆ, ਵੱਖ-ਵੱਖ ਥਾਵਾਂ ਤੇ ਹੁਣ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਨੇ।
ਕਿ ਸਮਰਥਕ ਹੁਣ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਹਨ, ਚਾਹੇ ਉਹ
ਲੁਧਿਆਣਾ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਕਾਊਂਟਿੰਗ ਸੈਂਟਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਚੁੱਕੇ ਨੇ ਤੇ ਉਹਨਾਂ ਨੂੰ ਕਿਉਂਕਿ ਜਸ਼ਨ ਵੀ ਮਨਾਏ ਜਾਣਗੇ, ਜੋ ਲੜਾਈ ਝਗੜਾ ਹੋਇਆ ਸੀ ਉਸ ਨੂੰ ਵੀ ਲੈ ਕੇ ਆਪਸ ਦੇ ਵਿੱਚ ਮੁੜ ਕੇ ਜੋ ਕਲੈਸ਼ ਉਹ ਵੀ ਹੋ ਸਕਦਾ। ਪੁਲਿਸ ਨੂੰ ਇਸੇ ਗੱਲ ਦਾ ਡਰ ਹੈ ਤੇ ਪੁਲਿਸ ਇਹਨਾਂ ਜੋ ਸਮਰਥਕਾਂ ਦੀ ਭੀੜ ਹੈ, ਇਸ ਨੂੰ ਕਾਬੂ ਕਰਨ ਦੇ ਵਿੱਚ ਕਿਤੇ ਨਾ ਕਿਤੇ ਅਸਮਰੱਥ ਵੀ ਨਜ਼ਰ ਆਏਗੀ, ਕਿਉਂਕਿ ਜੇ ਇਹ ਆਪਸ ਵਿੱਚ ਭਿੜੇ ਜਾਂ ਕੋਈ ਝੜਪ ਸ਼ੁਰੂ ਹੋਈ ਤਾਂ ਸਾਹਮਣਾ ਮੁਸ਼ਕਿਲ ਹੋ ਜਾਏਗਾ। ਤੇ ਕਈ ਥਾਵਾਂ ਤੋਂ ਹੁਣ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਗਏ ਨੇ। ਜਲੰਧਰ ਤੋਂ, ਲੁਧਿਆਣਾ ਤੋਂ, ਪਟਿਆਲਾ ਤੋਂ, ਇਹਨਾਂ ਸਾਰੀਆਂ ਥਾਵਾਂ ਤੇ ਤੋਂ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ 5 ਨਗਰ ਨਿਗਮਾਂ ਦੀਆਂ ਚੋਣਾਂ ਅੱਜ ਸੀਗੀਆਂ ਤੇ 41 ਨਗਰ ਪਰਿਸ਼ਦ ਦੀਆਂ ਚੋਣਾਂ ਹੋਣੀਆਂ ਸੀ। 5 ਨਗਰ ਨਿਗਮ ਕਿਹੜੇ ਨੇ ਮੇਨ ਮੇਨ ਤੁਹਾਨੂੰ ਦੱਸ ਦਈਏ। ਇੱਕ ਹੈ ਜਲੰਧਰ, ਅੰਮ੍ਰਿਤਸਰ, ਫਗਵਾੜਾ, ਪਟਿਆਲਾ ਤੇ ਇਸ ਤੋਂ ਇਲਾਵਾ ਲੁਧਿਆਣਾ। ਇਹ 5 ਨਗਰ ਨਿਗਮ ਨੇ ਤੇ ਇਹਨਾਂ ਨਗਰ ਨਿਗਮਾਂ ਦੇ ਜੋ ਇਹਨਾਂ ਦੀ ਵੋਟਿੰਗ ਹੋਣੀ ਸੀ, ਇਹਨਾਂ ਦੇ ਵਿੱਚ ਜੋ ਵਾਰਡ ਨੇ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ 95 ਵਾਰਡ, ਅੰਮ੍ਰਿਤਸਰ ਦੇ ਵਿੱਚ 85, ਜਲੰਧਰ ਦੇ ਵਿੱਚ 80, ਪਟਿਆਲਾ ਦੇ ਵਿੱਚ 38 ਤੇ ਫਗਵਾੜਾ ਦੇ ਵਿੱਚ 50 ਵਾਰਡ ਨੇ। ਤੇ ਇਹਨਾਂ ਕਿਉਂਕਿ ਇਹ ਨਗਰ ਨਿਗਮ ਚੋਣਾਂ ਨੇ, ਇਸ ਤੋਂ ਇਲਾਵਾ 11 41 ਜੋ ਨਗਰ ਪਰਿਸ਼ਦ ਸੀਗੀਆਂ ਉਹਨਾਂ ਦੇ ਲਈ ਵੀ ਚੋਣਾਂ ਹੋਈਆਂ। ਤਾਂ ਸਭ ਤੋਂ ਇਸ ਪੂਰੇ ਵੋਟਿੰਗ ਤੇ ਇਸ ਕਾਊਂਟਿੰਗ ਵਿੱਚ ਜਿਸ ਦੀ ਚਰਚਾ ਰਹੀ, ਜਿਸ ਨਗਰ ਨਿਗਮ ਦੀ ਚਰਚਾ ਰਹੀ, ਉਹ ਰਹੀ ਪਟਿਆਲਾ ਦੀ, ਕਿਉਂਕਿ ਜਦੋਂ ਪਟਿਆਲਾ ਦੇ ਵਿੱਚ ਨਾਮਜ਼ਦਗੀਆਂ ਭਰਨ ਲੋਕ ਗਏ ਸੀ ਉਸ ਵੇਲੇ ਵੀ ਕਾਫੀ ਲੜਾਈ ਝਗੜਾ ਹੋਇਆ ਸੀ, ਜਿਸ ਦੇ ਆਧਾਰ ਤੇ 7 ਜੋ ਵਾਰਡ ਨੇ ਉਹਨਾਂ ਦੇ ਵਿੱਚ ਜੋ ਚੋਣਾਂ ਨੇ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ। ਤੇ ਇਹ ਪਟਿਆਲਾ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪਟਿਆਲਾ ਦੇ ਵਿੱਚ ਕੁੱਲ 60 ਵਾਰਡ ਨੇ। ਕੁੱਲ 60 ਵਾਰਡਾਂ ਦੇ ਵਿੱਚੋਂ ਨਿਰਵਿਰੋਧ ਜੋ ਚੋਣਾਂ ਹੋਈਆਂ ਨੇ ਉਹਨਾਂ ਦੇ 15 ਲੋਕਾਂ ਨੂੰ ਪਹਿਲਾਂ ਹੀ ਚੁਣ ਲਿਆ ਗਿਆ ਤੇ ਬਚੀਆਂ 45 ਵਾਰਡ ਬਚੇ। 45 ਵਾਰਡ ਦੇ ਵਿੱਚੋਂ 7 ਵਾਰਡ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਸੀ ਕਿ ਇੱਥੇ ਚੋਣਾਂ ਨਹੀਂ ਹੋਣਗੀਆਂ ਕਿਉਂਕਿ ਇੱਥੇ ਧੱਕੇਸ਼ਾਹੀ ਹੋਈ ਹੈ। ਤਾਂ 7 ਵਾਰਡ ਦੇ ਵਿੱਚ ਵੋਟਿੰਗ ਤੇ ਰੋਕ ਲਗਾਈ ਗਈ। ਉਸ ਤੋਂ ਬਾਅਦ ਬਚਦੇ ਨੇ 38 ਵਾਰਡ। ਤਾਂ ਪਟਿਆਲਾ ਦੇ ਵਿੱਚ ਕੁੱਲ ਮਿਲਾ ਕੇ ਇਸ ਸਮੇਂ 38 ਵਾਰਡਾਂ ਦੇ ਵਿੱਚ ਵੋਟਿੰਗ ਹੋਈ, ਜਿਸ ਦੇ ਕਾਊਂਟਿੰਗ ਲਗਾਤਾਰ ਜਾਰੀ ਹੈ ਤੇ ਕਈ ਥਾਵਾਂ ਤੇ ਜੇਤੂ ਵੀ ਸਾਹਮਣੇ ਆਏ ਨੇ ਵੱਖ-ਵੱਖ ਪਾਰਟੀਆਂ ਦੇ। ਉਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਇਹਨਾਂ 38 ਵਾਰਡਾਂ ਦੇ ਵਿੱਚ ਸਭ ਤੋਂ ਵੱਧ ਵਾਰਡ ਕਿਸ ਦੇ ਖਾਤੇ ਗਏ, ਉਹੀ ਨਗਰ ਨਿਗਮ ਦੇ, ਪਟਿਆਲਾ ਨਗਰ ਨਿਗਮ ਦਾ ਜੋ ਹੈ ਉਸ ਦੀ ਉਸੀ ਪਾਰਟੀ ਦਾ ਕਬਜ਼ਾ ਸਮਝਿਆ ਜਾਏਗਾ। ਇਸੇ ਤਰ੍ਹਾਂ ਹੀ ਲੁਧਿਆਣਾ, ਪਟਿਆਲਾ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਫਗਵਾੜਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਇਸੇ ਇਹਨਾਂ ਥਾਵਾਂ ਤੇ ਵੀ ਜੋ ਜੇਤੂ ਨੇ ਉਹ ਵੀ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ। ਜਦੋਂ ਸਾਰੇ ਵਾਰਡਾਂ ਦੇ ਵਿੱਚ ਕਾਊਂਟਿੰਗ ਖਤਮ ਹੋ ਜਾਏਗੀ, ਉਸ ਤੋਂ ਬਾਅਦ ਇਹ ਤੈਅ ਕਰਨਾ ਸੌਖਾ ਹੋ ਜਾਏਗਾ ਕਿ ਆਖਿਰਕਾਰ ਕੁੱਲ ਮਿਲਾ ਕੇ ਕਿਸ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਪਰ ਉਸ ਤੋਂ ਪਹਿਲਾਂ ਜਦੋਂ ਤੱਕ ਕਾਊਂਟਿੰਗ ਪੂਰੀ ਨਹੀਂ ਹੋ ਜਾਂਦੀ ਉਸ ਵੇਲੇ ਤੱਕ ਕੁਝ ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ, ਕਿਉਂਕਿ ਕਈ ਲੋਕ ਹਾਰ ਤੋਂ ਬੁਖਲਾਏ ਹੋਣਗੇ, ਕਈ ਲੋਕ ਜਿੱਤ ਦੀ ਜਸ਼ਨ ਮਨਾ ਰਹੇ ਹੋਣਗੇ ਤੇ ਇਸੇ ਸਮੇਂ ਝਗੜਾ ਹੋਣ ਦਾ ਡਰ ਸਭ ਤੋਂ ਵੱਧ ਰਹਿੰਦਾ ਹੈ। ਇਹ ਬਠਿੰਡਾ ਦੀ ਤਸਵੀਰ ਇਸੇ ਕਰਕੇ ਅਸੀਂ ਤੁਹਾਨੂੰ ਵਾਰ-ਵਾਰ ਦਿਖਾ ਰਹੇ ਹਾਂ, ਕਿਉਂਕਿ ਬਠਿੰਡਾ ਦੇ ਵਿੱਚ ਜਿਵੇਂ ਹੀ ਵੋਟਿੰਗ ਸੈਂਟਰ ਬੰਦ ਹੋਏ, ਜੋ ਸਮਰਥਕ ਸੀ aam aadmi party ਦੀ ਐਮਐਲਏ ਦੇ ਜੋ ਸਮਰਥਕ ਨੇ, ਉਹਨਾਂ ਤੇ ਇਲਜ਼ਾਮ ਲੱਗਿਆ ਕਿ ਜੋ ਵਿਰੋਧੀ ਪਾਰਟੀਆਂ ਦੇ ਸਮਰਥਕਾਂ ਨਾਲ ਲੜਾਈ ਝਗੜਾ ਕਰਨ, ਕੁੱਟਮਾਰ ਕਰਨ ਦਾ ਇਲਜ਼ਾਮ ਲੱਗਿਆ। ਪੁਲਿਸ ਵਿਚਾਲੇ ਆਈ, ਬਹੁਤ ਮੁਸ਼ਕਿਲ ਨਾਲ ਇਹਨਾਂ ਨੂੰ ਵੱਖੋ ਵੱਖਰਾ ਕੀਤਾ ਗਿਆ, ਪਰ ਉਸ ਸਮੇਂ ਤੱਕ ਕਾਫੀ ਸੱਟਾਂ ਇੱਕ ਦੂਜੇ ਨੂੰ ਲੱਗ ਚੁੱਕੀਆਂ ਸਨ। ਤਾਂ ਇਸ ਸਮੇਂ ਤੁਸੀਂ ਦੇਖ ਰਹੇ ਹੋ ਕਿ ਬਠਿੰਡਾ ਦੀ ਇਹ ਤਸਵੀਰ ਅਸੀਂ ਵਾਰ-ਵਾਰ ਦਿਖਾ ਰਹੇ ਹਾਂ। ਹੋਰ ਵੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਤਸਵੀਰਾਂ ਇਸੇ ਤਰ੍ਹਾਂ ਦੀਆਂ ਨੇ, ਕਿਉਂਕਿ ਸਭ ਨੂੰ ਇਸ ਇੱਕੋ ਹੀ ਚੀਜ਼ ਦਾ ਇੰਤਜ਼ਾਰ ਹੈ ਕਿ ਕੀ ਉਹਨਾਂ ਦਾ ਜੋ ਉਮੀਦਵਾਰ ਹੈ ਉਹ ਜਿੱਤਿਆ ਜਾਂ ਹਾਰਿਆ। ਹਾਰਿਆ ਤਾਂ ਗੁੱਸਾ ਆਏਗਾ, ਜਿੱਤਿਆ ਤਾਂ ਜਸ਼ਨ ਹੋਏਗਾ। ਗੁੱਸਾ ਤੇ ਜਸ਼ਨ ਆਪਸ ਵਿੱਚ ਮਿਲੇ ਤਾਂ ਝਗੜਾ ਹੋਣਾ ਲਾਜ਼ਮੀ ਹੈ। ਤਾਂ ਇਸ ਸਮੇਂ ਜੋ ਸਥਾਨਕ ਸਰਕਾਰਾਂ ਦੀ ਜੰਗ ਹੈ, ਸਥਾਨਕ ਸਰਕਾਰਾਂ ਦੀ ਜੰਗ ਨੂੰ ਹੁਣ ਅੱਜ ਵਿਰਾਮ ਲੱਗ ਜਾਏਗਾ ਕੁੱਲ ਮਿਲਾ ਕੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਕਿਹਾ ਜਾ ਰਿਹਾ ਸੀ ਕਿ ਜੋ ਨਗਰ ਪੰਚਾਇਤ ਦੀਆਂ ਚੋਣਾਂ ਨੇ, ਨਗਰ ਨਿਗਮ ਦੀਆਂ ਚੋਣਾਂ ਨੇ, ਉਹ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ। ਇਹ ਸਾਰਾ ਮਸਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਿਆ, ਸੁਪਰੀਮ ਕੋਰਟ ਪਹੁੰਚਿਆ। ਉਸ ਤੋਂ ਬਾਅਦ ਇੱਕ ਦਿਨ ਮੁਕੱਰਰ ਕੀਤਾ ਗਿਆ, 21 ਦਸੰਬਰ, ਯਾਨੀ ਅੱਜ ਦਾ ਦਿਨ ਮੁਕੱਰਰ ਕੀਤਾ ਗਿਆ ਕਿ ਚੋਣਾਂ ਹੋਣਗੀਆਂ। ਸਵੇਰੇ 7 ਵਜੇ ਤੋਂ ਵੋਟਿੰਗ ਸ਼ੁਰੂ ਹੋਈ, 4 ਵਜੇ ਤੱਕ ਚੱਲੀ। 4 ਵਜੇ ਤੋਂ ਬਾਅਦ ਹੁਣ ਕਾਊਂਟਿੰਗ ਸ਼ੁਰੂ ਹੈ। ਕਈ ਇਲਾਕਿਆਂ ਦੇ ਵਿੱਚ ਜੋ ਜੇਤੂ ਨੇ ਉਹਨਾਂ ਦਾ ਨਾਮ ਵੀ ਐਲਾਨਿਆ ਜਾਣਾ ਸ਼ੁਰੂ ਹੋ ਚੁੱਕਾ ਹੈ ਤੇ ਕੁਝ ਦੇਰ ਹੋਰ ਲੱਗੇਗੀ, ਜਿਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਆਖਿਰਕਾਰ ਪੰਜੇ ਨਗਰ ਨਿਗਮਾਂ ਦੇ ਵਿੱਚ ਕਿਹੜੀ ਪਾਰਟੀ ਨੇ ਬਾਜ਼ੀ ਮਾਰੀ ਹੈ ਤੇ ਬਾਕੀ ਜੋ 41 ਜੋ ਨਗਰ ਪਰਿਸ਼ਦਾਂ ਨੇ ਉਹਨਾਂ ਦੇ ਵਿੱਚ ਕਿਹੜੀ ਪਾਰਟੀ ਮੋਹਰੀ ਰਹੀ ਹੈ।
ਲੜ ਪਏ, ਲੜ ਪਏ, ਲੜ ਪਏ, ਲੜ ਪਏ, ਲੜ ਪਏ। ਹਾਂ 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 ਹਾਂ, ਲੜ ਪਏ, ਲੜ ਪਏ। ਹਾਂ ਹਾਂ ਹਾਂ, ਕਿਰਪਾਨ, ਉਹ ਕਿਰਪਾਨ, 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 ਕਿਰਪਾਨ। ਹਾਂ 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 ਹਾਂ, ਲੈ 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 ਲੈ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਆਓ ਚੱਕ, ਆ ਚੱਕ, ਆ ਜਾ, ਆ ਜਾ। ਹਾਂ
ਭੰਨ ਦੋ, ਭੰਨ ਦੋ, ਭੰਨ ਦੋ।
ਹਾਂ।
ਲਾ ਦੇ।
ਭੱਜ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਏ, ਗੱਡੀ ਭਜਾ ਕੇ ਲੈ ਗਏ।
ਉਹ ਬੰਦੇ ਨੇ ਆ ਬੰਦੇ ਨੂੰ ਹੱਥ ਕਿਵੇਂ ਲਾਇਆ?